ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ 10ਵੀਂ ਕਲਾਸ ਦੇ ਨਤੀਜਿਆਂ ਵਿੱਚ ਐੱਸ.ਡੀ ਪੁੱਤਰੀ ਪਾਠਸ਼ਾਲਾ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਹਦੀਆਬਾਦ ਫਗਵਾੜਾ ਦੀਆਂ ਵਿਦਿਆਰਥਣਾਂ ਨੇ ਸ਼ਾਨਦਾਰ ਪੋਜੀਸ਼ਨਾਂ ਹਾਸਲ ਕੀਤੀਆਂ ਹਨ। 10ਵੀਂ ਦੇ ਐਲਾਨੇ ਗਏ ਇਨ੍ਹਾਂ ਨਤੀਜਿਆਂ ਵਿੱਚ ਜਿੱਥੇ ਵਧੀਆ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਬੱਚਿਆਂ ਦਾ ਸਕੂਲ ਮੈਨੇਜਮੈਂਟ ਤੇ ਸਟਾਫ ਵੱਲੋਂ ਮੂੰਹ ਮਿੱਠਾ ਕਰਵਾਇਆ ਗਿਆ, ਉੱਥੇ ਹੀ ਪ੍ਰਬੰਧਕਾਂ ਤੋਂ ਇਲਾਵਾ ਸਕੂਲ ਪ੍ਰਿੰਸੀਪਲ ਮੈਡਮ ਰੀਟਾ ਥਾਪਰ ਨੇ ਦੱਸਿਆ ਕਿ ਇਨ੍ਹਾਂ ਨਤੀਜਿਆਂ ਵਿੱਚ ਖੁਸ਼ੀ ਨੇ 94.3% ਅੰਕ ਲੈ ਕੇ ਸਕੂਲ ਵਿੱਚੋਂ ਪਹਿਲਾ ਸਥਾਨ, ਕੋਮਲ ਗੁਪਤਾ ਨੇ 93.8% ਅੰਕ ਲੈ ਕੇ ਦੂਸਰਾ ਅਤੇ ਸੰਜਨਾ ਨੇ 93.5% ਅੰਕ ਹਾਸਲ ਕਰਕੇ ਤੀਸਰਾ ਸਥਾਨ ਹਾਸਲ ਕੀਤਾ ਹੈ। ਇਸ ਤੋਂ ਇਲਾਵਾ ਪੰਜ ਬੱਚਿਆਂ ਨੇ 90% ਤੋਂ ਵੱਧ ਅੰਕ ਪ੍ਰਾਪਤ ਕਰਕੇ ਸਕੂਲ ਦਾ ਅਤੇ ਆਪਣੇ ਮਾਤਾ-ਪਿਤਾ ਦਾ ਨਾਂ ਰੌਸ਼ਨਾਇਆ ਹੈ। ਉਨ੍ਹਾਂ ਜਿੱਥੇ ਬੱਚਿਆਂ ਤੇ ਉਨ੍ਹਾਂ ਦੇ ਮਾਪਿਆਂ ਨੂੰ ਮੁਬਾਰਕਬਾਦ ਦਿੱਤੀ, ਉੱਥੇ ਹੀ ਉਨ੍ਹਾਂ ਸਕੂਲ ਦੇ ਮਿਹਨਤੀ ਸਟਾਫ ਨੂੰ ਵੀ ਹਾਰਦਿਕ ਵਧਾਈਆਂ ਦਿੱਤੀਆਂ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਲਏ ਗਏ 10ਵੀਂ ਦੀਆਂ ਪ੍ਰੀਖਿਆਵਾਂ ਦਾ ਰਿਜ਼ਲਟ ਆਊਟ ਹੋਇਆ ਹੈ, ਜਿਹਦੇ ਵਿੱਚ ਸਾਡੇ ਸਕੂਲ ਦੇ ਪਹਿਲੇ ਨੰਬਰ ਤੇ ਖੁਸ਼ੀ ਕੁਮਾਰੀ, ਜਿਸ ਨੇ 94.3 ਨੰਬਰ ਹਾਸਲ ਕੀਤੇ ਹਨ ਅਤੇ ਕੋਮਲ ਗੁਪਤਾ ਨੇ 93.8 ਅਤੇ ਸੰਜਨਾ ਨੇ 93.5। ਇੱਥੇ ਇਹ ਵੀ ਵਰਣਨਯੋਗ ਹੈ ਕਿ ਸਾਡੇ ਸਕੂਲ ਦੇ ਵਿੱਚ ਪੰਜ ਬੱਚੇ 90% ਤੋਂ ਉੱਪਰ ਆਏ ਆ, 23 ਬੱਚੇ 80% ਤੋਂ ਉੱਪਰ ਆਏ ਆ ਤੇ 30 ਬੱਚੇ 75% ਤੋਂ ਉੱਪਰ ਆਏ ਆ। ਔਰ ਇਹਨਾਂ ਸਾਰਿਆਂ ਬੱਚਿਆਂ ਦੇ ਮਾਂ-ਬਾਪ ਨੂੰ, ਉਹਨਾਂ ਦੇ ਪੇਰੈਂਟਸ ਨੂੰ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਪ੍ਰਮਾਤਮਾ ਕਰੇ ਇਹਨਾਂ ਦੀਆਂ ਆਉਣ ਵਾਲੀਆਂ ਜਿਹੜੀ ਇਹਨਾਂ ਦੀ ਜ਼ਿੰਦਗੀ ਹੈ ਬਹੁਤ ਸੁਖਾਵੀਂ ਹੋਵੇ ਔਰ ਇਹ ਪੜ੍ਹਾਈ ਦੇ ਵਿੱਚ ਸਾਡੇ ਸਕੂਲ ਦਾ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨ। ਔਰ ਇਹ ਸਾਰਾ ਹੀ ਜੋ ਸਾਡੇ ਸਕੂਲ ਦੇ ਵਿੱਚ ਸਟੂਡੈਂਟ ਹਨ, ਉਹ ਬਹੁਤ ਹੀ ਰੀਜ਼ਨੇਬਲ ਘਰਾਂ ਨੂੰ ਬਿਲੋਂਗ ਕਰਦੇ ਆ। ਇਹਦੇ ਵਿੱਚ ਕੋਈ ਲੇਬਰ ਕਲਾਸ ਹੈ, ਕੋਈ ਕੁਛ ਹੈ। ਤੋ ਇਹਨਾਂ ਨੂੰ ਪਹਿਲਾਂ ਤਾਂ ਖਾਣੇ ਦੀ ਚਿੰਤਾ ਹੁੰਦੀ, ਪਰ ਫਿਰ ਵੀ ਇਹਨਾਂ ਨੇ ਜੋ ਪੜ੍ਹਾਈ ਦੇ ਵਿੱਚ ਆਪਣਾ ਪੁਲਾਂਘਾਂ ਪੱਟੀਆਂ ਨੇ, ਉਹਦੇ ਲਈ ਮੈਂ ਇਹਨਾਂ ਨੂੰ ਫਿਰ ਵੀ ਦੁਬਾਰਾ ਦੁਬਾਰਾ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ।
ਹਾਂਜੀ, ਕੱਲ੍ਹ ਸ਼ਾਮ 3 ਵਜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ 10th class ਦਾ ਰਿਜ਼ਲਟ ਅਨਾਉਂਸ ਕੀਤਾ, ਜਿਹਦੀ ਸਾਨੂੰ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ। ਸਾਡੇ ਸਕੂਲ ਦੇ 64 ਬੱਚੇ ਅਪੀਅਰ ਹੋਏ, ਜਿਨ੍ਹਾਂ ਵਿੱਚੋਂ 75 ਪਲੱਸ ਮਾਰਕਸ ਸਾਡੇ 30 ਬੱਚਿਆਂ ਨੇ ਲਏ ਔਰ 80% ਤੋਂ ਉੱਤੇ 23 ਬੱਚੇ ਜਿਹੜੇ ਨੰਬਰ ਲੈ ਕੇ ਜਿਨ੍ਹਾਂ ਨੇ ਸੰਸਥਾ ਦਾ ਨਾਮ ਰੋਸ਼ਨ ਕੀਤਾ ਔਰ 90 ਪਲੱਸ ਤੋਂ ਵੱਧ ਪੰਜ ਬੱਚਿਆਂ ਨੇ ਨੰਬਰ ਲਏ ਹੈ। ਇਹਨਾਂ ਵਿੱਚੋਂ ਸਭ ਤੋਂ ਪਹਿਲੇ ਫਸਟ ਪੋਜੀਸ਼ਨ ਤੇ ਖੁਸ਼ੀ ਕੁਮਾਰੀ, ਡਾਟਰ ਆਫ ਮਿਸਟਰ ਧਰਮਿੰਦਰ ਕੁਮਾਰ ਜੀ, 94.3% ਮਾਰਕਸ ਲੈ ਕੇ ਆਪਣੇ ਟੀਚਰਸ ਦਾ, ਮਾਤਾ ਪਿਤਾ ਦਾ ਔਰ ਸਾਡੀ ਮੈਨੇਜਮੈਂਟ ਦਾ ਨਾਮ ਰੋਸ਼ਨ ਕੀਤਾ। Second position Komal Gupta, daughter of Sonu, 93.8% marks. Third position Sanjana, daughter of Shri Inderjit Paswan, 93.5%. Rashmi Sharma, Sunil Dutt, 92.46. Muskan Kelly, daughter of Kamaljit Ram, 92% marks ਲੈ ਕੇ ਇਹਨਾਂ ਬੱਚਿਆਂ ਨੇ ਸਾਡੇ ਸੰਸਥਾ ਦਾ ਨਾਮ ਰੋਸ਼ਨ ਕੀਤਾ ਔਰ ਆਪਣੇ ਏਰੀਏ ਦਾ ਵੀ।
ਬੱਚਿਆਂ ਦੇ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹ ਮੈਸੇਜ ਦੇਣਾ ਚਾਹੂੰਗੀ ਕਿ ਜਿਸ ਤਰ੍ਹਾਂ ਬੱਚਿਆਂ ਨੇ ਹੁਣ ਮਿਹਨਤ ਕੀਤੀ ਹੈ, ਆਉਣ ਵਾਲੇ ਟਾਈਮ 'ਚ ਵੀ ਇਸ ਤੋਂ ਵੀ ਵੱਧ ਮਿਹਨਤ ਕਰਨ ਤੇ ਆਪਣੀ ਲਾਈਫ 'ਚ ਕੁਝ ਬਣ ਕੇ ਦਿਖਾਉਣ।
ਉਧਰ ਵਧੀਆ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਬੱਚਿਆਂ ਨੇ ਸਕੂਲ ਸਟਾਫ ਅਤੇ ਪ੍ਰਬੰਧਕਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਦੀ ਬਦੌਲਤ ਹੀ ਉਹਨਾਂ ਨੇ ਇਹ ਮੁਕਾਮ ਹਾਸਲ ਕਰਨ 'ਚ ਕਾਮਯਾਬੀ ਹਾਸਲ ਕੀਤੀ ਹੈ। ਉਹਨਾਂ ਹੋਰਨਾਂ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਮਿਹਨਤ ਕਰਕੇ ਆਪਣਾ ਤੇ ਆਪਣੇ ਸਕੂਲ ਦਾ ਨਾਂ ਰੋਸ਼ਨ ਕਰਨ ਲਈ ਪ੍ਰੇਰਿਆ। ਇਸ ਦੌਰਾਨ ਸਕੂਲ ਦਾ ਸਮੂਹ ਸਟਾਫ ਅਤੇ ਵਿਦਿਆਰਥੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਆਪਣਾ?
ਮੇਰਾ ਨਾਮ ਖੁਸ਼ੀ ਕੁਮਾਰੀ ਹੈ। ਮੈਂ ਐੱਸ.ਡੀ ਪੁੱਤਰੀ ਪਾਠਸ਼ਾਲਾ ਦੀ ਵਿਦਿਆਰਥਣ ਹਾਂ। ਮੇਰੇ ਪਿਤਾ ਦਾ ਨਾਮ ਧਰਮਿੰਦਰ ਕੁਮਾਰ ਹੈ ਅਤੇ ਮਾਤਾ ਦਾ ਨਾਮ ਉਰਮਿਲਾ ਦੇਵੀ ਹੈ। ਮੈਂ 94.3% ਨਾਲ ਫਸਟ ਪੋਜੀਸ਼ਨ ਹਾਸਲ ਕੀਤੀ ਹੈ 10ਵੀਂ ਕਲਾਸ 'ਚੋਂ। ਮੈਨੂੰ ਇਹ ਸਕੂਲ ਬਹੁਤ ਵਧੀਆ ਲੱਗਾ ਕਿਉਂਕਿ ਇਹਨਾਂ ਦੀ ਪੜ੍ਹਾਈ ਬਹੁਤ ਵਧੀਆ ਆ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਸ ਸਕੂਲ 'ਚ ਐਡਮਿਸ਼ਨ ਲੈਣ, ਆਪਣਾ ਕਰੀਅਰ ਬਣਾਉਣ। ਬਹੁਤ ਵਧੀਆ ਸਕੂਲ ਆ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਇਹਨਾਂ ਨੇ ਮੇਰੀ ਲਾਈਫ ਸੈੱਟ ਕਰਤੀ ਆ।
ਮੇਰਾ ਨਾਮ ਰਸ਼ਮੀ ਸ਼ਰਮਾ ਆ। ਮੈਂ ਐੱਸ.ਡੀ ਪੁੱਤਰੀ ਪਾਠਸ਼ਾਲਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹੈਗੀ ਹਾਂ। ਮੇਰੇ 10th ਦੇ ਵਿੱਚ 92.46% ਮਾਰਕਸ ਆਏ ਆ ਅਤੇ ਮੈਂ ਬਹੁਤ ਖੁਸ਼ ਹਾਂ। ਮੈਂ ਹੋਰਾਂ ਨੂੰ ਇਹ ਮੈਸੇਜ ਦਊਂਗੀ ਕਿ ਤੁਸੀਂ ਅੱਗੇ ਸਾਰੇ ਬਹੁਤ ਮਿਹਨਤ ਕਰਿਓ ਅਤੇ ਇਹ ਸਕੂਲ ਬਹੁਤ ਵਧੀਆ ਸਕੂਲ ਆ ਅਤੇ ਇੱਥੇ ਵੀ ਸਾਰੇ ਜ਼ਰੂਰ ਐਡਮਿਸ਼ਨ ਲਿਓ, ਕਿਉਂਕਿ ਇੱਥੇ ਦੇ ਟੀਚਰਸ ਬਹੁਤ ਮਿਹਨਤ ਕਰਾਉਂਦੇ ਆ, ਉਹ ਬਹੁਤ ਹਾਰਡ ਵਰਕ ਕਰਾਉਂਦੇ, ਈਵਨ ਛੁੱਟੀਆਂ ਦੇ ਵਿੱਚ ਵੀ ਸਾਨੂੰ ਪੜ੍ਹਾਇਆ ਜਾਂਦਾ ਆ।